ਸਾਰਿਆਂ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਵੀਰ ਜੀ, Chardikala Diary Farm ਦਾ ਸਵਾਗਤ ਹੈ ਜੀ। ਵੀਰ ਜੀ, ਨਾਮ ਆਪਣਾ ਹੈਗਾ ਜਸਕਰਨ ਸਿੰਘ, ਪਿੰਡ Mehmadpura, Tehsil.Ajnala ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਪਚਾਨਵੇਂ ਨੌਂ ਅਠਾਈ ਜ਼ੀਰੋ ਜ਼ੀਰੋ ਛੇ ਪੰਜ। ਹਾਂਜੀ ਵੀਰ ਜੀ, ਤੁਹਾਡੇ ਵਾਸਤੇ ਤਿੰਨ ਵੈੜਾਂ ਆਪਾਂ ਤਾਜ਼ੀਆਂ ਬਿਲਕੁਲ ਸੂਈਆਂ ਲੈ ਕੇ ਆਏ ਹਾਂ ਜੀ। ਆ ਤੁਹਾਨੂੰ ਵਿਖਾਉਣੇ ਆ ਜੀ। ਹਾਂਜੀ, ਇਹ ਇਹ ਪਹਿਲਾ ਸੂਆ ਵੈੜ ਸੂਈ ਆ ਜੀ, ਰਾਤ ਦੀ ਸੂਈ ਆ। ਵੈੜ ਥੱਲੇ ਦਸ ਗਿਆਰਾਂ ਕਿਲੋ ਬੋਲਾ ਹੀ ਹੋਊਗਾ ਜੀ। ਹਾਂਜੀ, ਮਗਰ ਵੱਛਾ ਆ। ਖੋਲੋ ਜੀ, ਖੋਲ ਕੇ ਵਿਖਾਓ। ਬਹੁਤ ਚੰਗੇ ਰਿਕਾਰਡ ਦੀ ਅੱਜ। ਚਲੋ ਤਿਲਕਦੀ ਆ, ਤਿਲਕਦੀ, ਧਿਆਨ ਨਾਲ, ਧਿਆਨ ਨਾਲ। ਹਾਂਜੀ, ਪਹਿਲਣ ਵੱਛੀ ਜੇ, ਮੂੰਹੋਂ ਛਿੱਗੀ ਜੇ। ਹਾਂਜੀ, ਜਰਸੀ ਆ, ਪੰਜਾਬ ਵਾਲੀ ਜਰਸੀ।
ਫੇਸ ਕੁਆਲਿਟੀ
ਫੇਸ ਕੁਆਲਿਟੀ ਬਹੁਤ ਸਾਫ਼ ਆ। ਹਾਂਜੀ, ਵਿਖਾਓ ਜੀ ਕੁਆਲਿਟੀ ਇਹਦੀ। ਜਿੱਦਾਂ ਵੈੜ ਦਾ ਥਣ ਚੱਡਾ, ਥੱਲੇ ਥਣਾਂ ਨੂੰ ਮਾੜੀ ਮੋਟੀ ਭਾਲਿਆ, ਉਦਾਂ ਥਣ ਪੂਰੇ ਹੱਥ ਚ ਆਉਂਦੇ ਆ। ਮੋੜੋ ਇਹਨੂੰ, ਲਿਆਓ। ਵੱਛੀ ਦੁੱਧ ਪਹਿਲਣ ਦੇ ਦੂਗੀ ਪੰਦਰਾਂ ਸੋਲਾਂ ਕਿਲੋ, ਬੜੇ ਅਰਮਾਨ ਨਾਲ ਦਊਗੀ। ਐ ਲੇਵੇ ਦੇ ਉੱਤੇ ਨਾੜਾਂ ਹੀ ਨਾੜਾਂ ਜੇ। ਮੁੱਲ ਵੀਰ ਜੀ, ਆਪਣਾ ਨਵਾਂ ਚੈਨਲ ਆ, ਵੀਰਾਂ ਭਰਾਵਾਂ ਅੱਗੇ ਬੇਨਤੀ ਆ ਵੀ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ ਵੀਰ ਜੀ, ਤੇ ਆਪਾਂ ਚੰਗੇ ਤੋਂ ਚੰਗੇ ਪਸ਼ੂ ਲੈ ਕੇ ਤੇ ਘੱਟ ਰੇਟ ਵਿੱਚ ਲੈ ਕੇ ਆਇਆ ਕਰੀਏ ਵੀਰਾਂ ਵਾਸਤੇ। ਹਾਂਜੀ, ਮੁੱਲ ਵੀਰ ਜੀ ਇਹਦਾ ਕਰਨ ਨੂੰ ਭਾਵੇਂ ਪੰਤਾਲੀ ਕਰ ਲਈਏ, ਬਤਾਲੀ ਕਰ ਲਈਏ, ਆਪਾਂ ਹਾਂ ਨਾ ਚਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਵੱਛੀ ਪਹਿਲਣ। ਹਾਂਜੀ, ਕੋਈ ਵੀਰ ਭਰਾ ਫੋਨ ਜ਼ਰੂਰ ਕਰੇ, ਆਪਾਂ ਮਾਣ ਕਰਾਂਗੇ, ਮੋੜਦੇ ਨਹੀਂ ਕਿਸੇ ਨੂੰ। ਆਹ ਵੀਰ ਜੀ, ਇਹ ਵੀ ਪਹਿਲਾ ਸੂਆ ਸੂਈ ਜੇ। ਹਾਂਜੀ, ਸਾਹੀਵਾਲ ਦੀ ਆ, ਤਾਜੀ ਸੂਈ ਬਿਲਕੁਲ। ਤੇ ਇਹਦੇ ਥੱਲੇ ਵੀ ਜੀ ਤਿੰਨਾਂ ਦਿਨਾਂ ਦੀ ਸੂਈ ਆ, ਮਗਰ ਇਹਦੇ ਵੱਛੀ ਆ। ਤੇ ਇਹ ਥੱਲੇ ਅੱਠ ਨੌਂ ਕਿਲੋ ਬੋਲੀ ਹੋਊਗੀ ਜੇ, ਦੁੱਧ ਦਸ ਕਿਲੋ ਬੜੇ ਅਰਮਾਨ ਨਾਲ ਦੇਈ ਜਾਊਗੀ। ਆ ਖੋਲ ਕੇ ਤੁਹਾਨੂੰ ਵਿਖਾਉਣੇ ਆ। ਚੋਣ ਚਾਣ ਬਿਲਕੁਲ ਸਾਫ਼ ਆ, ਠੰਡੀ ਸੀਲ ਆ। ਤੇ ਇਹਦਾ ਨਾ ਅਗਲੇ ਥਣ ਦੇ ਤਿੰਨ ਥਣ ਚੱਲਦੇ ਜੇ, ਅਗਲੇ ਥਣ ਘੱਟ ਜੇ ਇੱਕ, ਆਪਾਂ ਲੜੀ ਮੰਨ ਕੇ ਦਵਾਂਗੇ ਵੀਰਾਂ ਭਰਾਵਾਂ ਨੂੰ। ਜਿਹਨੇ ਘਰ ਵੀਰ ਭਰਾ ਵਾਸਤੇ ਕਿਸੇ ਨੇ ਲੈਣੀ ਆ ਦੁੱਧ ਪੀਣ ਵਾਸਤੇ, ਵਧੀਆ ਫੇਸ ਕੁਆਲਿਟੀ ਬਾਹਰ ਵਾਲੀ ਜੇ, ਗਰਮੀਆਂ ਨਹੀਂ ਮਨਾਉਣੀ ਇਹਨੇ ਮਾਸਾ।
ਫੇਸ
ਫੇਸ ਕੁਆਲਿਟੀ ਬਹੁਤ ਸਾਫ਼ ਆ, ਬਾਕੀ ਰਾਜੀ ਪਲੀ ਆ ਬਿਲਕੁਲ। ਤਾਕੀ ਤਿੰਨਾਂ ਥਣਾਂ ਦੀ ਫੁੱਲ ਗਰੰਟੀ ਹੈ ਵੀਰ ਜੀ। ਚੋਣ ਚਵਾ ਬਹੁਤ ਸਾਫ਼ ਆ, ਦੁੱਧ ਦਸ ਕਿਲੋ ਗਿਆਰਾਂ ਕਿਲੋ ਬੜੇ ਅਰਮਾਨ ਨਾਲ ਕਰੋ ਜੀ। ਅਗਲਾ ਥਣ ਵਿਖਾ ਦਿਓ ਮਾੜਾ ਜਿਹਾ। ਹਾਂ, ਆਹ ਅਗਲਾ ਥਣ ਅਗਲਾ ਜੇ। ਹਾਂਜੀ ਹਾਂਜੀ, ਇਹ ਨਹੀਂ ਜੇ ਧਾਰਾਂ ਇੱਕ ਤੋਂ ਆਉਂਦੀਆਂ ਆ, ਬਾਕੀ ਚੱਲਦਾ ਨਹੀਂ ਆ ਪੂਰਾ ਇਹ ਬਰਾਬਰ। ਆਪਾਂ ਤਿੰਨਾਂ ਥਣਾਂ ਦੀ ਪੂਰੀ ਫੁੱਲ ਗਰੰਟੀ ਦਾਂਗੇ।
ਇਹਦੇ ਕਾਫ ਖੋਲ
ਦੁੱਧ ਅੱਠ ਕਿਲੋ ਜੇ। ਵੱਛੀ ਉਹ ਵਾ ਜੀ। ਤੇ ਹਾਂਜੀ, ਉਹ ਵੱਛੀ ਉਹ ਵਿਖਾ ਦਿਓ ਮਾੜੀ ਜੀ।
ਫੀਮੇਲ ਜ਼ੂਮ ਕਰ ਦੇ।
ਹਾਂ, ਇਹ ਵੱਛੀ ਲੈ ਇੱਧਰ ਨੂੰ।
ਬਾਅਦ ਚ ਆਹ ਨਾ ਉਧਰ ਖਾਈ ਜਾਂਦਾ ਇਹਦਾ ਕੰਮ।
ਵੀਰ ਜੀ, ਰੇਟ ਇਹਦਾ ਵੀ ਆਪਾਂ ਭਾਅ ਹੀ ਦੇ ਦੇਣੀ ਆ। ਮੁੱਲ ਕਰਨ ਨੂੰ ਮੈਂ ਪੰਜੀ ਕਰ ਲਈਏ, ਛੱਬੀ ਕਰ ਲਈਏ, ਇਹ ਵੀਰ ਜੀ ਆਪਾਂ ਇੱਕੀ ਹਜ਼ਾਰ ਦੀ ਦੇ ਦਾਂਗੇ ਬਿਲਕੁਲ। ਹਾਂ ਨਾ, ਇੱਕੀ ਹਜ਼ਾਰ ਦੀ ਦੇ ਦਾਂਗੇ। ਅੱਠ ਨੌਂ ਕਿਲੋ ਬੋਲੀ ਹੋਊਗੀ ਇਹਦੀ ਥੱਲੇ। ਹਾਂਜੀ ਵੀਰ ਜੀ, ਆਹ ਖੋਲੋ ਵੈੜ। ਇਹ ਵੀਰ ਜੀ, ਇਹ ਵੀ ਦੂਜਾ ਸੂਆ ਸੂਈ ਜੇ, ਇਹਦੇ ਪਿੱਛੇ ਵੀ ਵੱਛੀ ਹੈ। ਵੱਛੀ ਤੁਹਾਨੂੰ ਵਿਖਾ ਦਈਏ ਪਹਿਲਾਂ। ਜਿੱਦਾਂ ਦੀ ਵੈੜ ਆ ਉਦਾਂ ਦੀ ਵੱਛੀ ਆ। ਆਹ ਵੇਖੋ,
ਫੀਮੇਲ ਕਾ
ਇਹ ਮਲਕਾਬ ਜੇ। ਵੱਛੀ ਬਹੁਤ ਪਿਆਰੀ ਹੈ, ਵੱਛੀ ਬਹੁਤ ਪਿਆਰੀ ਹੈ, ਵੱਛੀ ਬਹੁਤ ਪਿਆਰੀ ਆ। ਆਹ ਵੈੜ ਜੇ, ਵੈੜ ਦੀ ਫੇਸ ਕੁਆਲਿਟੀ ਚੈੱਕ ਕਰੋ ਜੀ। ਹਾਂਜੀ, ਖੋਲੋ ਐਨੂੰ ਤੋਰੋ, ਪਿੱਛੋਂ ਲੇਵਾ ਵਿਖਾਓ ਜੀ। ਥਣ ਬਹੁਤ ਸਾਫ਼ ਆ, ਬਹੁਤ ਲੰਮੇ ਥਣ ਦੀ ਲੇਵੇ ਦੀ ਵੇਖੋ ਵੇਡੇ ਕਿੱਡੀ ਸਾਫ਼ ਹੈ ਜੀ।
ਹਾਂਜੀ, ਤੋਰੋ ਵੀਰ ਜੀ। ਦੁੱਧ ਇਹ ਤਿੰਨਾਂ ਦਿਨਾਂ ਦੀ ਸੂਈ ਥੱਲੇ ਹੁਣ ਇਸ ਟਾਈਮ ਚੌਦਾਂ ਕਿਲੋ ਤਿਆਰ ਹੋਊਗਾ ਜੇ, ਚੌਦਾਂ ਹੋ ਜੇ, ਪੰਦਰਾਂ ਹੋ ਜੇ, ਦੁੱਧ ਵੈੜ ਵੀਹ ਕਿਲੋ ਦੇ ਦੂਗੀ। ਬੜੇ ਰਮਾਨ ਨਾਲ ਜੇ ਵੀਰ ਭਰਾ ਕੋਈ ਸੇਵਾ ਕਰੇ, ਦੁੱਧ ਵੀਹ ਕਿਲੋ ਦੇ ਦੂਗੀ। ਬਹੁਤ ਠੰਡੀ ਸੀਲ ਹੈ ਵੈੜ, ਚਾਰੇ ਥਣ ਐ ਬਿਲਕੁਲ ਬਰਾਬਰ, ਪੋਲੀ ਰੂੰ ਵਰਗੀ ਜੇ, ਉਦਾਂ ਵੀ ਠੰਡੀ ਧੀਰੀ ਆ। ਵੀਰ ਜੀ, ਇਹਦਾ ਮੁੱਲ ਵੀ ਭਾਵੇਂ ਪੰਜਾਹ ਕਰ ਲਈਏ, ਪਚਵੰਜਾ ਕਰ ਲਈਏ, ਇਹ ਪੰਤਾਲੀ ਹਜ਼ਾਰ ਚੋਂ ਦੋ ਹਜ਼ਾਰ ਮਾਨ ਕਰ ਦਾਂਗੇ ਆਪਾਂ, ਤਰਤਾਲੀ ਹਜ਼ਾਰ ਦੀ ਹਾਂ ਨਾ ਵੈੜ ਦੇ ਦਾਂਗੇ। ਹਾਂਜੀ ਵੀਰ ਜੀ, ਵੀਰ ਭੈਣਾਂ ਵਾ ਭਰਾਵਾਂ ਵਾਸਤੇ ਵੀਡੀਓ ਐਂਡ ਤੱਕ ਵੇਖਣ ਤੇ ਬਹੁਤ ਧੰਨਵਾਦ ਹੈ ਜੀ। ਹਾਂਜੀ ਵੀਰ ਜੀ, ਅੱਗੇ ਬੇਨਤੀ ਆ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਹਾਂਜੀ, ਆਪਣੇ ਚੈਨਲ ਨੂੰ ਆਪਣਾ ਮਾਣ ਤਾਣ ਵਧਾਓ ਜੀ। ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।